ਤੇ ਸਿਆਸੀ ਦਖਲਅੰਦਾਜ਼ੀ ਹੈ ਜਿਹੜੀ ਮਨਰੇਗਾ ਦੇ ਵਿੱਚ, ਉਹ ਬਹੁਤ ਹੋ ਰਹੀ ਹੈ।
ਮੁਰਦਾਬਾਦ।
ਜਿਹੜੇ ਆਮ ਆਦਮੀ ਪਾਰਟੀ ਵਾਲੇ ਪਿੰਡਾਂ ਦੇ ਮੋਹਤਬਰ ਬੰਦੇ ਕਹਾਉਂਦੇ ਆ, ਉਹ ਆਪਣਾ ਮੇਟ ਆ ਜਿਹੜੀ ਲੋਕਾਂ ਦੀ, ਮਜ਼ਦੂਰਾਂ ਦੀ ਰਜਾ ਨੂੰ ਪਾਸੇ ਕਰਕੇ ਆਪਣੇ ਮਨਮਰਜ਼ੀ ਦੇ ਜਿਹੜੇ ਮੇਟ ਆ, ਹਾਜ਼ਰੀ ਲਾਉਣ ਵਾਲੇ ਆ, ਉਹ ਉਹਨਾਂ ਨੂੰ ਮਤਲਬ ਉੱਥੇ ਲਾਉਂਦੇ ਆ।
ਨਰੇਗਾ ਦੀ
ਨੀਲੇ ਕਾਰਡ ਕੱਟੇ ਗਏ ਹੈਗੇ ਆ, ਉਹ ਮਤਲਬ ਮੁੜ ਬਹਾਲ ਕਰਨੇ ਚਾਹੀਦੇ ਨੇ। ਜਿਹੜੇ ਬੱਚੇ ਨਵੇਂ ਜਨਮੇ ਹੈਗੇ ਆ, ਉਹਨਾਂ ਦੇ ਨਾਂ ਹੈ ਜਿਹੜੇ ਉਹ ਰਾਸ਼ਨ ਕਾਰਡਾਂ ਦੇ ਵਿੱਚ ਚੜ੍ਹਨੇ ਚਾਹੀਦੇ ਹੈਗੇ ਆ।
ਨਵੇਂ ਜਨਮੇ ਬੱਚਿਆਂ ਦੇ ਨਾਂ ਦਰਜ ਕਰਾ ਕੇ ਰਹਾਂਗੇ।
ਸਰਕਾਰ ਨੇ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਮਤਲਬ ਪੱਚੀ ਸੌ ਰੁਪਇਆ ਪੈਨਸ਼ਨ ਦੇਵਾਂਗੇ, ਔਰਤਾਂ ਨੂੰ ਇੱਕ ਮਹੀਨੇ ਦਾ ਅਸੀਂ ਹਜ਼ਾਰ ਰੁਪਇਆ ਦੇਵਾਂਗੇ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਇੱਕ ਔਰਤ ਦਾ ਸਰਕਾਰ ਦੇ ਵੱਲ ਚੌਂਤੀ ਹਜ਼ਾਰ ਰੁਪਇਆ ਖੜਾ ਹੈਗਾ, ਸਾਰੇ ਬਕਾਇਆ ਦੇ ਕੇ ਹਜ਼ਾਰ ਰੁਪਇਆ ਸ਼ੁਰੂ ਕਰਨਾ ਚਾਹੀਦਾ ਹੈਗਾ।
ਨਾਮ ਆਪਣਾ ਤੇ ਅੱਜ ਦਾ ਪ੍ਰਦਰਸ਼ਨ ਜਿਹੜਾ ਕਿਉਂ ਕੀਤਾ ਜਾ ਰਿਹਾ?
ਮੈਂ ਜੋਰਾ ਸਿੰਘ ਨਸਰਾਲੀ, ਸੂਬਾ ਪ੍ਰਧਾਨ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਅਸੀਂ DC ਬਠਿੰਡਾ ਦੇ ਦਫ਼ਤਰ ਅੱਗੇ ਮਜ਼ਦੂਰਾਂ ਦੀਆਂ ਮੰਗਾਂ ਸੰਬੰਧੀ ਧਰਨਾ ਲਾ ਰਹੇ ਹਾਂ। ਇਹ ਧਰਨਾ ਜਿਹਦੀਆਂ ਮੁੱਖ ਮੰਗਾਂ ਨੇ ਕਿ ਜਿਹੜਾ ਮਨਰੇਗਾ ਦਾ ਕੰਮ ਹੈਗਾ ਉਹ ਸਾਰਾ ਸਾਲ ਚੱਲਿਆ ਹੈ। ਮਜ਼ਦੂਰਾਂ ਦੀ ਜਿਹੜੀ ਦਿਹਾੜੀ ਆ ਮਨਰੇਗਾ ਵਾਲੀ ਆ ਚਾਹੇ ਹੋਰ ਹੈ, ਉਹ ਸੱਤ ਸੌ ਰੁਪਿਆ ਹੋਵੇ। ਇੱਕ ਜਿਹੜੀ ਫਸਟ ਲੋਕੇਸ਼ਨ ਤੇ ਹਾਜ਼ਰੀ ਲਾਉਣ ਦਾ ਇੱਕ ਬਹੁਤ ਵੱਡਾ ਸਮੱਸਿਆ ਹੈਗੀ ਆ ਵੀ ਜਿੱਥੇ ਕੰਮ ਸ਼ੁਰੂ ਹੁੰਦਾ ਪਹਿਲਾਂ ਉੱਥੇ ਲਾਉਂਦੇ ਆ, ਫਿਰ ਕੰਮ ਕਰਕੇ ਸ਼ਾਮ ਨੂੰ ਫਿਰ ਉੱਥੇ ਲਾਉਂਦੇ ਆ। ਅਸੀਂ ਕਹਿੰਦੇ ਆ ਜਿੱਥੇ ਕੰਮ ਖਤਮ ਹੁੰਦਾ ਇਹ ਹਾਜ਼ਰੀ ਉਸੇ ਥਾਂ ਦੇ ਉੱਤੇ ਲੱਗਣੀ ਚਾਹੀਦੀ ਆ। ਇਹ ਮਨਰੇਗਾ ਦੇ ਨਾਲ ਸੰਬੰਧਿਤ ਹੈ ਤੇ ਸਿਆਸੀ ਦਖਲਅੰਦਾਜ਼ੀ ਹੈ ਜਿਹੜੀ ਮਨਰੇਗਾ ਦੇ ਵਿੱਚ, ਉਹ ਬਹੁਤ ਹੋ ਰਹੀ ਹੈ। ਜਿਹੜੇ ਆਮ ਆਦਮੀ ਪਾਰਟੀ ਵਾਲੇ ਪਿੰਡਾਂ ਦੇ ਮੋਹਤਬਰ ਬੰਦੇ ਕਹਾਉਂਦੇ ਆ, ਉਹ ਆਪਣਾ ਮੇਟ ਆ ਜਿਹੜੀ ਲੋਕਾਂ ਦੀ, ਮਜ਼ਦੂਰਾਂ ਦੀ ਰਜਾ ਨੂੰ ਪਾਸੇ ਕਰਕੇ ਆਪਣੇ ਮਨਮਰਜ਼ੀ ਦੇ ਜਿਹੜੇ ਮੇਟ ਆ, ਹਾਜ਼ਰੀ ਲਾਉਣ ਵਾਲੇ ਆ, ਉਹ ਉਹਨਾਂ ਨੂੰ ਮਤਲਬ ਉੱਥੇ ਲਾਉਂਦੇ ਹੈਗੇ ਆ। ਇਹ ਅਸੀਂ ਕਹਿੰਦੇ ਆ ਜਿਹਨੂੰ ਮਜ਼ਦੂਰ ਚਾਹਣ ਉਹ ਉੱਥੇ ਲਾਉਣ। ਇਹਦੇ ਨਾਲ ਹੈਗਾ ਜੋ ਰਾਸ਼ਨ ਡਿਪੂ ਹੈਗੇ ਆ, ਉਹਨਾਂ ਦੇ ਉੱਤੇ ਸਾਡੇ ਮਜ਼ਦੂਰਾਂ ਨੂੰ ਜਿੰਨਾ ਮਹਿੰਗਾਈ ਦਾ ਜ਼ਮਾਨਾ ਆ ਗਿਆ ਹੈਗਾ, ਜਦੋਂ ਉਹਦੀਆਂ ਚੌਦਾਂ ਚੀਜ਼ਾਂ ਰਸੋਈ ਦੀਆਂ ਕੁੱਲ ਵਸਤਾਂ ਨੇ, ਉਹ ਸਾਰੀਆਂ ਸਾਨੂੰ ਡਿਪੂ ਤੋਂ ਮਿਲਣੀਆਂ ਚਾਹੀਦੀਆਂ ਨੇ ਸਸਤੇ ਭਾਵਾਂ ਦੇ ਉੱਤੇ। ਤੇ ਜਿਹੜੇ ਨੀਲੇ ਕਾਰਡ ਕੱਟੇ ਗਏ ਹੈਗੇ ਆ, ਉਹ ਮਤਲਬ ਮੁੜ ਬਹਾਲ ਕਰਨੇ ਚਾਹੀਦੇ ਨੇ। ਜਿਹੜੇ ਬੱਚੇ ਨਵੇਂ ਜਨਮੇ ਹੈਗੇ ਆ, ਉਹਨਾਂ ਦੇ ਨਾਂ ਹੈ ਜਿਹੜੇ ਉਹ ਰਾਸ਼ਨ ਕਾਰਡਾਂ ਦੇ ਵਿੱਚ ਚੜ੍ਹਨੇ ਚਾਹੀਦੇ ਹੈਗੇ ਆ। ਇਹ ਮੰਗ ਅਸੀਂ ਲੈ ਕੇ ਆਏ ਆ। ਇਸ ਤੋਂ ਬਿਨਾਂ ਅਸੀਂ ਜੋ ਸਰਕਾਰ ਨੇ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਮਤਲਬ ਪੱਚੀ ਸੌ ਰੁਪਇਆ ਪੈਨਸ਼ਨ ਦੇਵਾਂਗੇ, ਔਰਤਾਂ ਨੂੰ ਇੱਕ ਮਹੀਨੇ ਦਾ ਅਸੀਂ ਹਜ਼ਾਰ ਰੁਪਇਆ ਦੇਵਾਂਗੇ, ਉਹ ਵੀ ਉਹਨਾਂ ਨੇ ਕੋਈ ਪੂਰੀ ਨਹੀਂ ਕੀਤੀ ਹੈਗੀ। ਇਸ ਕਰਕੇ ਤਿੰਨ ਸਾਲ ਆ ਜਿਹੜੇ ਉਹ ਹੋਣ ਵਾਲੇ ਨੇ। ਆ ਇਕੱਤੀ ਤਰੀਕ ਤੱਕ ਔਰਤ ਜਿਹੜਾ ਆਪਣੇ ਸਰਕਾਰ ਬਣੀ ਨੂੰ ਚੌਂਤੀ ਮਹੀਨੇ ਹੋ ਗਏ ਤੇ ਇੱਕ ਔਰਤ ਦਾ ਸਰਕਾਰ ਦੇ ਵੱਲ ਚੌਂਤੀ ਹਜ਼ਾਰ ਰੁਪਇਆ ਖੜਾ ਹੈਗਾ। ਸਾਰੇ ਬਕਾਇਆ ਦੇ ਕੇ ਹਜ਼ਾਰ ਰੁਪਇਆ ਸ਼ੁਰੂ ਕਰਨਾ ਚਾਹੀਦਾ ਹੈਗਾ। ਦਸ ਦਸ ਮਰਲੇ ਦੇ ਪਲਾਟਾਂ ਦੀ ਗੱਲ ਹੈਗੀ ਆ, ਇਸ ਦੇ ਨਾਲ ਹੀ ਪੰਚਾਇਤੀ ਜ਼ਮੀਨਾਂ ਨੇ ਜਿਹੜੀਆਂ ਉਹ ਮਜ਼ਦੂਰਾਂ ਨੂੰ ਦਿੱਤੀਆਂ ਜਾਣ, ਪਿੰਡਾਂ ਦੇ ਘੜੰਮ ਚੌਧਰੀ ਸਿਆਸੀ ਧਾਰ ਦੇ ਵਿੱਚ ਦਖਲਅੰਦਾਜ਼ੀ ਕਰਕੇ ਉਹਦੇ ਵਿੱਚ ਨਾ ਲੈ ਸਕਣ। ਇਸ ਗੱਲ ਕਰਕੇ ਅੱਜ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ DC ਦਫ਼ਤਰ ਅੱਗੇ ਧਰਨੇ ਲਾਏ ਜਾ ਰਹੇ ਨੇ ਤੇ ਅੱਜ ਅਸੀਂ DC ਧਰਨਾ ਲਾਇਆ ਹੈਗਾ। ਸੋ ਇਹਦੇ ਕਰਕੇ ਅਸੀਂ ਸਰਕਾਰ ਨੂੰ ਇਹ ਗੱਲ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਮਜ਼ਦੂਰਾਂ ਦੀਆਂ ਜੇ ਮੰਗਾਂ ਨੂੰ ਅਣਗੌਲਿਆ ਕੀਤਾ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਜੇ ਪੂਰੀਆਂ ਨਾ ਕੀਤੀਆਂ, ਲਾਗੂ ਨਾ ਕੀਤੀਆਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਹੈ ਜਿਹੜਾ ਉਹ ਕਰਾਂਗੇ।
ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ?
ਪ੍ਰਸ਼ਾਸਨ ਨੇ ਤਾਂ ਕੀ ਕਰਨੀ ਆ, ਮੁੱਖ ਮੰਤਰੀ ਨੇ ਸਾਨੂੰ ਸੱਤ ਵਾਰ ਮੀਟਿੰਗਾਂ ਦੇ ਕੇ ਲਿਖਤੀ ਰੂਪ ਦੇ ਵਿੱਚ, ਉਹਦੇ ਮੀਟਿੰਗਾਂ ਦੇ ਵਿੱਚ ਮੁੱਖ ਮੰਤਰੀ ਨੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਹੈਗੀ। ਇਹਦੇ ਕਰਕੇ ਜਿਹੜਾ ਕਹਿੰਦਾ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਧਰਨੇ ਰੈਲੀਆਂ ਖਤਮ ਹੋ ਜਾਣੇ ਨੇ ਜੇ ਮੇਰਾ ਰਾਜ ਆ ਗਿਆ, ਕਿਉਂਕਿ ਮੈਂ ਸਭ ਦੀਆਂ ਮੰਗਾਂ ਪੂਰੀਆਂ ਕਰ ਦੂੰ, ਤੇ ਲਗਾਤਾਰ ਧਰਨੇ ਆ ਜਿਹੜੇ ਲੱਗ ਰਹੇ ਆ ਉਹਦਾ ਕਾਰਨ ਇਹ ਆ ਕਿ ਨਾ ਮਜ਼ਦੂਰਾਂ ਦੀਆਂ ਨਾ ਹੋਰ ਲੋਕਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਪੂਰੀਆਂ ਕੀਤੀਆਂ ਹੈਗੀਆਂ। ਅੱਜ ਅਸੀਂ ਇੱਕ ਮਤਾ ਪਾਸ ਕੀਤਾ ਹੈਗਾ ਇਸ ਧਰਨੇ ਦੇ ਵਿੱਚ ਕਿ ਤੇਰਾਂ ਫਰਵਰੀ ਨੂੰ ਜੋ ਪਿੰਡ ਜਿਉਂਦ ਦੇ ਵਿੱਚ ਜ਼ਮੀਨ ਦਾ ਮਸਲਾ ਚੱਲ ਰਿਹਾ ਹੈਗਾ, ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਹੋਰ ਟ੍ਰੇਡ ਯੂਨੀਅਨ ਤੇ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਵੱਡੀ ਰੈਲੀ ਕੀਤੀ ਜਾ ਰਹੀ ਹੈ। ਜ਼ਮੀਨੀ ਸੰਗਰਾਮ ਰੈਲੀ ਹੈ ਜਿਹੜੀ, ਉਹਦੇ ਵਿੱਚ ਅਸੀਂ ਪਰਿਵਾਰਾਂ ਸਮੇਤ ਸ਼ਾਮਲ ਹੋਵਾਂਗੇ।
ਕਾਰਨ ਕੀ ਮੰਨਦੇ ਹੋ ਜਿਹੜੀਆਂ ਹਰ ਪ੍ਰਕਾਰ ਤਰ੍ਹਾਂ ਫੇਲ ਹੋਈ ਹੈ ਸਰਕਾਰ, ਗਾਂਹ ਗੱਲ ਵੀ ਨਹੀਂ ਸੁਣਦੀ?
ਕਿਉਂਕਿ ਸਰਕਾਰ ਹੈ ਜਿਹੜੀ ਕਹਿਣ ਨੂੰ ਬਦਲਾਅ ਹੈਗੀ ਆ, ਅਸਲ ਦੇ ਵਿੱਚ ਜਿਹੜੀਆਂ ਪਹਿਲੀਆਂ ਕਾਂਗਰਸ, ਅਕਾਲੀ ਤੇ ਹੋਰ ਸਰਕਾਰਾਂ ਦੇ ਪੱਦ ਚਿੰਨ੍ਹਾਂ ਦੇ ਉੱਤੇ ਇਹ ਚੱਲ ਰਹੀਆਂ ਨੇ। ਭਗਵੰਤ ਮਾਨ ਵੀ ਬਾਹਰਲੇ ਜਿਹੜੇ ਵਿਦੇਸ਼ੀ ਸਾਮਰਾਜੀਆਂ ਕੰਪਨੀਆਂ ਨੇ, ਧਨਾਢ ਲੋਕ ਹੈਗੇ ਆ, ਉਹਨਾਂ ਨੂੰ ਇੱਥੇ ਲਿਆ ਕੇ ਸਾਡਾ ਰੁਜ਼ਗਾਰ ਹੈ ਜਿਹੜਾ ਉਹ ਖੋਹਣ ਤੇ ਲੱਗਿਆ ਹੋਇਆ। ਹੋਰਨਾਂ ਸਰਕਾਰਾਂ ਵਾਂਗ ਸਾਡੇ ਸਰਕਾਰੀ ਅਦਾਰੇ ਆ ਜਿਹੜੇ ਉਹ ਵੀ ਪ੍ਰਾਈਵੇਟ ਕੀਤੇ ਜਾ ਰਹੇ ਆ, ਜਿੱਥੇ ਸਾਨੂੰ ਰੁਜ਼ਗਾਰ ਮਿਲਦਾ ਹੈਗਾ। ਸੋ ਇਹਦੇ ਕਰਕੇ ਭਗਵੰਤ ਮਾਨ ਦਾ ਪਿਛਲੀਆਂ ਸਰਕਾਰਾਂ ਦੇ ਨਾਲੋਂ ਕੋਈ ਫਰਕ ਨਹੀਂ ਹੈਗਾ।
ਅੱਜ ਦਾ ਸੰਘਰਸ਼ ਕਿੰਨਾ ਟਾਈਮ ਤੱਕ ਚੱਲਣਾ ਹੈ?
ਅੱਜ ਅਸੀਂ ਤਿੰਨ ਵਜੇ ਤੱਕ ਇੱਥੇ ਧਰਨਾ ਲਾਉਣਾ ਹੈਗਾ।